ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ ਬਈ।
ਰੰਗਾ ਚੌਂਕ ਜਾਣਾ ਜੀ, ਦਾਖੇ।
ਰੰਗਾ ਚੌਂਕ?
ਹਾਂਜੀ, ਰੰਗਾ।
ਆਹ ਰੰਗਾ ਚੌਂਕ ਆ, ਬਸ ਸਿੱਧਾ ਚਲੇ ਜਾ।
ਹਾਂਜੀ।
ਅੱਗੇ ਜਾ ਕੇ ਬਾਬੇ ਬੈਠੇ ਆ।
ਹਾਂਜੀ।
ਚੌਂਕ ਆਜੂ, ਉਹ ਰੰਗਾ ਚੌਂਕ ਹੀ ਆ।
ਧੰਨਵਾਦ ਜੀ।
ਓਕੇ ਬਈ।
ਪਾਪਾ।
ਹਾਂ ਬਈ।
ਆਪਣੇ ਦਾਖੇ 'ਚ ਰੰਗਾ ਚੌਂਕ ਕਾਹਤੇ ਕਹਿੰਦੇ ਆ?
ਰੰਗਾ ਚੌਂਕ, ਇਹਦਾ ਵੀ ਇੱਕ ਪੁਰਾਣਾ ਇਤਿਹਾਸ ਆ, ਜਿਵੇਂ ਅੱਗੇ ਜਾ ਕੇ ਉਹ ਬਣਿਆ ਹੋਇਆ ਸਾਰਾ ਪੁਰਾਣੀ ਯਾਦਗਾਰ। ਤੈਨੂੰ ਪਤਾ ਨਹੀਂ ਇਹਦੇ ਬਾਰੇ?
ਨਹੀਂ।
ਵੈਸੇ ਤਾਂ ਡਾਕਟਰ ਹਰਭਜਨ ਸਿੰਘ ਸੇਖੋਂ ਨੇ ਦਾਖਾ ਦੇ ਇਤਿਹਾਸ ਤੇ ਕਿਤਾਬ ਵੀ ਲਿਖੀ ਆ।
ਹਾਂਜੀ।
ਤੇ ਉਹਦੇ 'ਚ ਵੀ ਰੰਗਾ ਚੌਂਕ ਬਾਰੇ ਸਾਰਾ ਇਤਿਹਾਸ ਦੱਸਿਆ ਵਾ। ਤੇ ਤੈਨੂੰ ਵੀ ਦੱਸੀਏ ਫਿਰ ਅੱਜ ਕੌਣ ਸੀ ਬਾਬਾ ਰੰਗਾ?
ਹਾਂਜੀ।
ਬਾਬਾ ਰੰਗਾ ਕੌਣ ਸੀ ਤੇ ਰੰਗਾ ਚੌਂਕ ਦੇ ਇਤਿਹਾਸ ਬਾਰੇ ਆਜੋ ਫਿਰ ਅੱਜ ਦੱਸਦੇ ਆਂ।
ਹਾਂਜੀ।
ਤੇ ਆਹ ਆ ਗਈ ਬਾਬਾ ਰੰਗਾ ਦੀ ਯਾਦਗਾਰ। ਤੇ ਆਹ ਬਰਛਾ ਇਦਾਂ ਦਾ ਹੁੰਦਾ ਸੀਗਾ ਬਾਬਾ ਰੰਗਾ ਕੋਲ, ਤੇ ਇੱਕ ਵੱਡੀ ਡਾਂਗ ਦੇ ਵਿੱਚ ਜਿਵੇਂ ਇਸ ਤਰ੍ਹਾਂ ਦਾ, ਜਿਵੇਂ ਕਹਿ ਲਓ ਵੀ ਬਰਛਾ ਰੱਖਿਆ ਹੁੰਦਾ ਸੀਗਾ। ਤੇ ਕੌਣ ਸੀ ਬਾਬਾ ਰੰਗਾ, ਤੇ ਆਪਾਂ ਸਾਰਾ ਉਹਦੇ ਬਾਰੇ ਦੱਸਦੇ ਆਂ। ਤੇ ਆਹ ਸਾਰਾ ਜਿਵੇਂ ਲਿਖਿਆ ਵੀ ਹੋਇਆ ਸੀਗਾ, ਹੁਣ ਇਹ ਮਿਟਿਆ ਹੋਇਆ। ਤੇ ਇਹਦੇ ਬਾਰੇ ਸਾਰਾ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ। ਬਾਬਾ ਰੰਗਾ ਦੀ ਬਹੁਤ ਹੀ ਲਾਜਵਾਬ ਸਟੋਰੀ ਆ, ਤੇ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਆਪਾਂ ਦੱਸਦੇ ਆਂ ਅੱਜ ਬਾਬਾ ਰੰਗਾ ਜੀ ਬਾਰੇ। ਕੌਣ ਸੀ ਬਾਬਾ ਰੰਗਾ? ਪਿੰਡ ਦਾਖਾ ਦੇ ਇਤਿਹਾਸ ਨਾਲ ਜੁੜੀ ਬਾਬਾ ਰੰਗਾ ਦੀ ਕਹਾਣੀ ਤੋਂ ਆਓ ਕਰਵਾਉਂਦੇ ਹਾਂ ਜਾਣੂ। ਦਾਖੇ ਪਿੰਡ ਵਿੱਚ ਬਾਬਾ ਰੰਗਾ ਚੌਂਕ ਬਣਿਆ ਹੋਇਆ ਹੈ, ਜੋ ਗੇਟ ਵਾਲੀ ਮੇਨ ਸੜਕ ਤੇ ਹੈ। ਬਾਬਾ ਰੰਗਾ ਬਜ਼ੁਰਗਾਂ ਵਿੱਚੋਂ ਕਾਫੀ ਮਸ਼ਹੂਰ ਹੋਇਆ ਹੈ। ਪਿੰਡ ਵਿੱਚ ਬਾਬਾ ਰੰਗਾ ਦੀ ਇਹ ਸਮਾਧ ਬਣੀ ਹੋਈ ਹੈ। ਬਾਬਾ ਰੰਗਾ ਦੀ ਕਹਾਣੀ 1612 ਤੋਂ 1685 ਦੇ ਦਰਮਿਆਨ ਦੀ ਹੈ ਅਤੇ ਬਾਬਾ ਰੰਗਾ ਪੱਤੀ ਰੰਗਾ ਦਾ ਬਾਨੀ ਵੀ ਸੀ। ਬਾਬਾ ਰੰਗਾ ਸੋਚਣੀ ਦਾ ਨਿਸ਼ਕਾਮ ਸੇਵਕ, ਗਰੀਬਾਂ ਦਾ ਮਦਦਗਾਰ ਅਤੇ ਲੋੜਵੰਦਾਂ ਲਈ ਪਰਉਪਕਾਰੀ ਸੀ। ਬਾਬਾ ਰੰਗਾ ਉਹਨਾਂ ਵੇਲਿਆਂ ਵਿੱਚ ਸਰੀਰ ਦਾ ਬਹੁਤ ਤਕੜਾ ਸੀ। ਬਾਬਾ ਰੰਗਾ ਉਸ ਵੇਲੇ ਦੇ ਚੋਰ, ਠੱਗਾਂ, ਲੁਟੇਰਿਆਂ ਲਈ ਤਾਂ ਜਿਵੇਂ ਕਾਲ ਹੀ ਸੀ, ਕਿਉਂਕਿ ਇਹੋ ਜਿਹੇ ਬਾਬਾ ਰੰਗਾ ਤੋਂ ਬਹੁਤ ਡਰਦੇ ਸੀ। ਬਾਬਾ ਰੰਗਾ ਚੋਰ, ਠੱਗਾਂ ਅਤੇ ਲੁਟੇਰਿਆਂ ਦੀ ਸੁਧਾਈ ਕਰਕੇ ਉਹਨਾਂ ਨੂੰ ਸਹੀ ਰਾਹ ਤੇ ਤੋਰਦਾ ਸੀ। ਇਸੇ ਕਰਕੇ ਬਾਬਾ ਰੰਗਾ ਦਾ ਬੋਲਬਾਲਾ ਇਲਾਕੇ ਵਿੱਚ ਬੜੀ ਦੂਰ ਤੱਕ ਸੀ। ਲੁਟੇਰੇ ਡਾਕੂ ਬਾਬਾ ਰੰਗਾ ਦੇ ਨਾਂ ਤੋਂ ਬਹੁਤ ਡਰਦੇ ਸੀ। ਇੱਕ ਵਾਰ ਕੀ ਹੋਇਆ ਕਿ ਉਸ ਟਾਈਮ ਦੇ ਦਿੱਲੀ ਦੇ ਮੁਗਲ ਬਾਦਸ਼ਾਹ ਸ਼ਾਹਜਹਾਂ ਦੀਆਂ ਬੇਗਮਾਂ ਆਪਣੀਆਂ ਬੱਗੀਆਂ ਤੇ ਆਪਣੇ ਸਿਪਾਹੀਆਂ, ਅੰਗਰਕਸ਼ਕਾਂ ਦੇ ਨਾਲ ਇਸ ਜਰਨੈਲੀ ਸੜਕ ਤੋਂ ਲੰਘ ਰਹੀਆਂ ਸੀ। ਉਦੋਂ ਵੀ ਇਹ ਮੇਨ ਹਾਈਵੇ ਲਾਹੌਰ ਤੋਂ ਦਿੱਲੀ ਜਾਣ ਵਾਲਾ ਮੇਨ ਰਸਤਾ ਸੀ। ਇਹ ਇਲਾਕਾ ਜੰਗਲੀ ਹੋਣ ਕਰਕੇ ਲੁੱਟ ਖਸੁੱਟ ਬਹੁਤ ਹੁੰਦੀ ਸੀ। ਬੇਗਮਾਂ ਨੇ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕੀਤਾ ਅਤੇ ਇਹ ਪਤਾ ਕਰਵਾਇਆ ਕਿ ਇਸ ਇਲਾਕੇ ਦਾ ਮੋਹਰੀ ਬੰਦਾ ਕੌਣ ਹੈ ਜੋ ਸਾਨੂੰ ਹਿਫਾਜ਼ਤ ਨਾਲ ਇੱਥੋਂ ਲੰਘਾ ਦੇਵੇ। ਤਾਂ ਫਿਰ ਲੋਕਾਂ ਨੇ ਉਹਨਾਂ ਨੂੰ ਦੱਸਿਆ ਕਿ ਰੰਗਾ ਨਾਮ ਦਾ ਸ਼ਖਸ ਹੈ, ਜੋ ਬਹੁਤ ਹੀ ਦਲੇਰ ਅਤੇ ਇਲਾਕੇ ਵਿੱਚ ਸਿਰ ਕੱਢ ਹੈ। ਸਭ ਚੋਰ ਡਾਕੂ ਉਸ ਤੋਂ ਡਰਦੇ ਹਨ। ਤਾਂ ਫਿਰ ਬੇਗਮਾਂ ਦੇ ਨਾਲ ਦੇ ਸਿਪਾਹੀਆਂ ਨੇ ਬਾਬਾ ਰੰਗਾ ਨਾਲ ਰਾਬਤਾ ਕਾਇਮ ਕੀਤਾ ਤੇ ਫਿਰ ਬਾਬਾ ਰੰਗਾ ਇਹਨਾਂ ਨੂੰ ਦੂਰ ਤੱਕ ਛੱਡ ਕੇ ਆਏ ਅਤੇ ਬਾਬਾ ਰੰਗਾ ਆਪਣੀ ਇੱਕ ਬਰਛੀ, ਜਿਸ ਉੱਪਰ ਰੰਗਾ ਉੱਕਰਿਆ ਹੋਇਆ ਸੀ, ਉਹ ਬੇਗਮਾਂ ਦੀ ਰਥ ਗੱਡੀ ਨਾਲ ਨਿਸ਼ਾਨੀ ਵਜੋਂ ਬੰਨ੍ਹ ਦਿੱਤੀ ਤੇ ਬਾਬਾ ਰੰਗਾ ਨੇ ਉਹਨਾਂ ਨੂੰ ਆਖਿਆ, ਜੇਕਰ ਕੋਈ ਵੀ ਰਸਤੇ ਵਿੱਚ ਤੁਹਾਨੂੰ ਤੰਗ ਕਰੇ ਜਾਂ ਕੋਈ ਮੁਸੀਬਤ ਆਵੇ ਤਾਂ ਮੇਰੀ ਇਹ ਬਰਛੀ ਦਿਖਾ ਦੇਣੀ, ਤੁਹਾਨੂੰ ਕੋਈ ਵੀ ਕੁਝ ਨਹੀਂ ਕਹੇਗਾ। ਮਤਲਬ ਚੋਰ ਲੁਟੇਰਿਆਂ ਵਿੱਚ ਤਾਂ ਇੰਨਾ ਖੌਫ ਸੀ ਬਾਬਾ ਰੰਗਾ ਦਾ। ਤੇ ਇੰਜ ਇਹ ਬੇਗਮਾਂ ਸਹੀ ਸਲਾਮਤ ਦਿੱਲੀ ਪਹੁੰਚ ਗਈਆਂ। ਦਿੱਲੀ ਪਹੁੰਚ ਕੇ ਬੇਗਮਾਂ ਨੇ ਰਾਜੇ ਨੂੰ ਇਹ ਸਾਰਾ ਬਿਰਤਾਂਤ ਸੁਣਾਇਆ ਅਤੇ ਬਾਬਾ ਰੰਗਾ ਵੱਲੋਂ ਕੀਤੀ ਸਾਰੀ ਮਦਦ ਦੀ ਕਹਾਣੀ ਰਾਜੇ ਨੂੰ ਸੁਣਾਈ। ਸ਼ਾਹਜਹਾਂ ਨੇ ਇਹ ਸੁਣ ਕੇ ਆਪਣੇ ਬੰਦੇ ਭੇਜ ਕੇ ਬਾਬੇ ਰੰਗੇ ਨੂੰ ਦਿੱਲੀ ਆਉਣ ਲਈ ਸੱਦਾ ਦੇ ਦਿੱਤਾ ਤੇ ਬਾਬਾ ਰੰਗਾ ਦੇ ਦਿੱਲੀ ਆਉਣ ਤੇ ਰਾਜੇ ਨੇ ਚੰਗੀ ਆਓ ਭਗਤ ਕੀਤੀ ਅਤੇ ਬਾਬਾ ਰੰਗਾ ਵੱਲੋਂ ਰਸਤੇ ਵਿੱਚ ਰਾਜੇ ਦੀਆਂ ਬੇਗਮਾਂ ਦੀ ਮਦਦ ਦੇ ਬਦਲੇ ਇੱਕ ਹਵੇਲੀ ਦਿੱਲੀ ਵਿੱਚ ਬਾਬਾ ਰੰਗਾ ਨੂੰ ਸਨਮਾਨ ਵਜੋਂ ਦੇ ਦਿੱਤੀ। ਬਾਅਦ ਵਿੱਚ ਇਹ ਹਵੇਲੀ ਬਾਬਾ ਰੰਗਾ ਦੀ ਹਵੇਲੀ ਦੇ ਵਜੋਂ ਵੱਜਦੀ ਰਹੀ। ਅਤੇ ਨਾਲ ਹੀ ਰਾਜੇ ਨੇ ਬਾਬਾ ਰੰਗਾ ਨੂੰ ਦਾਖੇ ਪਿੰਡ ਦੀ ਜੂਹ ਵਧਾਉਣ ਲਈ ਕਿਹਾ ਕਿ ਸਵੇਰੇ ਉੱਠ ਕੇ ਸੂਰਜ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਪਿੰਡ ਦੀ ਜੂਹ ਦੇ ਨਿਸ਼ਾਨ ਘੋੜਾ ਫੇਰ ਕੇ ਲਾ ਦੇਵੀਂ ਤੇ ਮੇਰੇ ਅਹਿਲਕਾਰ ਇਹਨਾਂ ਨਿਸ਼ਾਨਾਂ ਮੁਤਾਬਕ ਤੇਰੇ ਪਿੰਡ ਦੀ ਹੱਦ ਪੱਕੀ ਕਰ ਦੇਣਗੇ। ਇਸ ਤਰ੍ਹਾਂ ਜਿੱਥੇ-ਜਿੱਥੇ ਬਾਬਾ ਰੰਗਾ ਨੇ ਘੋੜਾ ਫੇਰ ਕੇ ਨਿਸ਼ਾਨਦੇਹੀ ਕੀਤੀ, ਉਸ ਸਮੇਂ ਦੇ ਹਾਕਮਾਂ ਨੇ ਰੈਵੀਨਿਊ ਰਿਕਾਰਡ ਵਿੱਚ ਉਸ ਨੂੰ ਦਰਜ ਕਰ ਦਿੱਤਾ। ਅਤੇ ਇਸ ਦੇ ਨਾਲ ਹੀ ਬਾਬਾ ਰੰਗਾ ਨੇ ਗੱਜੂ ਗਿੱਲ, ਜਿਹੜਾ ਆਪਣੇ ਆਪ ਨੂੰ ਬਦਮਾਸ਼ ਕਹਾਉਂਦਾ ਸੀ ਅਤੇ ਜਿਸ ਨੇ ਸਲਾਣੀ ਵਾਲੇ ਖੂਹ ਦੀ ਕਾਫੀ ਜ਼ਮੀਨ ਧੱਕੇ ਨਾਲ ਦੱਬੀ ਹੋਈ ਸੀ, ਉਸ ਨੂੰ ਵੀ ਭਜਾ ਕੇ ਸਾਰੀ ਜ਼ਮੀਨ ਨੂੰ ਕਬਜ਼ੇ ਵਿੱਚ ਲੈ ਆਉਂਦਾ। ਇਹ ਸੀ ਬਾਬਾ ਰੰਗਾ ਦੀ ਕਹਾਣੀ। ਅਤੇ ਪਿੰਡ ਦਾਖਾ ਦੇ ਇਤਿਹਾਸ ਬਾਰੇ ਡਾਕਟਰ ਹਰਭਜਨ ਸਿੰਘ ਸੇਖੋਂ ਜੀ ਵੱਲੋਂ ਵੀ ਆਪਣੀ ਕਿਤਾਬ ਦੇ ਵਿੱਚ ਦਰਜ ਕੀਤੀ ਹੋਈ ਹੈ ਤੇ ਤੁਸੀਂ ਵੀ ਉਹ ਕਿਤਾਬ ਪੜ੍ਹਨੀ ਹੋਵੇ ਤਾਂ ਇਤਿਹਾਸ ਪਿੰਡ ਦਾਖਾ ਦੇ ਲਈ ਡਾਕਟਰ ਹਰਭਜਨ ਸਿੰਘ ਸੇਖੋਂ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਹੋਰ ਵੀ ਕਾਫੀ ਕੁਛ ਹੈ ਜੋ ਦਾਖਾ ਪਿੰਡ ਬਾਰੇ ਉਸ ਵਿੱਚ ਦੱਸਿਆ ਹੋਇਆ ਹੈ। ਅਤੇ ਇਸ ਦੇ ਨਾਲ ਹੀ ਡਾਕਟਰ ਹਰਭਜਨ ਸਿੰਘ ਸੇਖੋਂ ਜੀ ਦੀ ਕਿਤਾਬ ਵਿੱਚ ਦੱਸਿਆ ਗਿਆ ਹੈ ਕਿ ਪੱਤੀ ਰੰਗਾ ਵਾਲਿਆਂ ਨੇ ਖਾਲਸਾ ਪੰਥ ਦੀ ਤੀਜੀ ਸ਼ਤਾਬਦੀ ਵਿਸਾਖੀ 1999 ਸਮੇਂ ਬਾਬਾ ਰੰਗਾ ਦੀ ਪੁਰਾਣੀ ਸਮਾਧ, ਜੋ ਸਮਾਂ ਪੈਣ ਕਰਕੇ ਖਸਤਾ ਹਾਲਤ ਵਿੱਚ ਸੀ, ਦੀ ਥਾਂ ਤੇ ਇੱਕ ਯਾਦਗਾਰੀ ਸੁੰਦਰ ਸਤੰਭ ਉਸਾਰ ਦਿੱਤਾ ਸੀ। ਇਸ ਸਤੰਭ ਉੱਪਰ ਬਾਬਾ ਰੰਗਾ ਦਾ ਸੰਖੇਪ ਜੀਵਨ, ਛੇਵੇਂ ਪਾਤਸ਼ਾਹ ਤੇ ਦਾਖਾ ਪਿੰਡ ਵਿੱਚ ਦੀ ਲੰਘਣ ਬਾਰੇ ਅਤੇ ਦਾਨੀ ਸੱਜਣਾਂ ਦੇ ਨਾਮ, ਜਿਨ੍ਹਾਂ ਦੇ ਇਸ ਯਾਦਗਾਰੀ ਜਗ੍ਹਾ ਬਣਾਉਣ ਵਿੱਚ ਧਨ ਦਿੱਤਾ ਸੀ, ਉੱਕਰੇ ਹੋਏ ਸਨ।
ਇਹ ਜਗ੍ਹਾ ਬਣਾਉਣ ਸਮੇਂ ਪੁਰਾਣੀ ਸਮਾਧ, ਜਿਹੜੀ ਛੋਟੀ ਇੱਟ ਦੀ ਸੀ ਅਤੇ ਨੀਵੇਂ ਥਾਂ ਤੇ ਸਥਿਤ ਸੀ, ਇਸ ਦੇ ਉੱਚੇ ਥੜ੍ਹੇ ਵਿੱਚ ਜਿਉਂ ਦੀ ਤਿਉਂ ਕਾਇਮ ਰੱਖੀ ਗਈ ਹੈ। ਇਹ ਜਗ੍ਹਾ ਆਉਣ ਵਾਲੇ ਸਮੇਂ ਲਈ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਪੱਕੀ ਯਾਦਗਾਰ ਬਣ ਗਈ ਹੈ। ਇਹ ਜੋ ਸਤੰਭ ਬਾਹਰ ਦਿਖਾਈ ਦਿੰਦਾ ਹੈ, ਤਕਰੀਬਨ 12-13 ਫੁੱਟ ਉੱਚਾ ਹੈ ਅਤੇ ਇੰਨਾ ਹੀ ਡੂੰਘਾ ਹੈ ਅਤੇ ਬਹੁਤ ਹੀ ਸਖਤ ਕੰਕਰੀਟ ਵਰਤ ਕੇ ਬਣਾਇਆ ਗਿਆ ਸੀ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।